ਇਹਨਾਂ ਲਈ ਤਾਂ ਸੁੱਖ ਵਿਲਾਸ ਹੈ, ਪਰ ਪੰਜਾਬ ਦੀ ਜਨਤਾ ਲਈ ਇਹ ਦੁੱਖ ਵਿਲਾਸ ਹੈ।
ਤੁਸੀਂ ਹੁਣ ਸੁੱਖ ਵਿਲਾਸ ਦੀ ਗੱਲ ਕਰ, ਸੁੱਖ ਕਰਨ ਸਿੰਘ ਨੂੰ ਤਾਂ ਤੁਸੀਂ ਡਿਫੈਂਡ ਨਹੀਂ ਕਰ ਸਕੇ, ਸੁੱਖ ਵਿਲਾਸ ਨੂੰ ਤੁਸੀਂ ਕੀ ਕਰਨਾ, ਜਾਣ ਹੀ ਹੈ ਨਹੀਂ ਤੁਹਾਡੇ ਤੇ।
ਜਿਸ ਲੈਵਲ ਤੱਕ, ਜਿਸ ਪੱਧਰ ਤੱਕ ਉਹਦੀ ਇਨਵੋਲਵਮੈਂਟ ਹੈ, ਉਹਨੂੰ ਬੁਲਾਇਆ ਜਾਊਗਾ। ਸੋ ਕਾਰਵਾਈ ਜੋ ਵੀ ਸਖਤ ਤੋਂ ਸਖਤ ਕਰਨੀ ਪਈ, ਅਸੀਂ ਕਰਾਂਗੇ।
ਆਹ ਕਰਕੇ ਵਿਖਾ, ਕਰਨਾ ਨਿਰਾ ਡਰਾਮਾ ਹੀ ਹੈ। ਇੱਕ ਮਿਨਿਸਟਰ ਇਹਨਾਂ ਦਾ ਇੱਥੇ ਕਹਿੰਦਾ ਸੀ ਕਿ ਮੈਂ ਇੱਥੇ ਪਤਾ ਨਹੀਂ ਸਕੂਲ ਖੋਲ ਦੇਣਾ ਜੀ। ਸਕੂਲ ਤੇ ਕੀ ਖੋਲਣਾ ਸੀ ਇਹਨਾਂ ਨੇ? ਉਹ ਕਰਕੇ ਤੇ ਵਿਖਾਓ। ਨਿਰੇ ਐਵੇਂ ਉਹ ਉਹਨਾਂ ਨੂੰ ਉਹੀ ਦੇਈ ਜਾਂਦੇ ਹੋ, ਨੋਟਿਸਸ ਹੀ ਦੇਈ ਜਾਂਦੇ ਹੋ ਜੀ। 108 ਕਰੋੜ ਦਾ ਤੁਸੀਂ ਨੋਟਿਸ ਦਓਗੇ, ਹਾਈ ਕੋਰਟ ਚੋਂ ਸਟੇ ਲੈ ਆਣਗੇ। ਗੱਲ ਉੱਥੇ ਦੀ ਉੱਥੇ ਹੀ। ਪੰਜਾਬ ਦੀ ਨਾਕਾਬੰਦੀ ਹੋਈ ਹੈ, ਬਜਾਏ ਪੰਜਾਬ ਦੀ ਟੈਰੀਟਰੀ ਨੂੰ ਡਿਫੈਂਡ ਕਰਨ ਵਾਸਤੇ ਭਗਵੰਤ ਮਾਨ ਤੇ ਇਹਦੀ ਪੁਲਿਸ ਜਿਹੜੀ ਹੈ ਗੋਡਿਆਂ ਭਰਨੇ ਹੋ ਗਈ ਹੈ। ਕੱਲ ਸ਼ੁਭਕਰਨ ਸਿੰਘ ਦੀ ਮੌਤ ਦੇ ਵਿੱਚ ਸਾਰਿਆਂ ਨੂੰ ਪਹਿਲਾਂ ਤੇ ਜਿਹੜੀ FIR lodge ਕੀਤੀ, ਉਹਦੇ ਚ ਬੰਦਾ ਹੀ ਸਾਰੇ ਪੰਜਾਬ ਦੀ ਮੰਗ ਸੀ ਕਿ ਜਿਸ ਤਰ੍ਹਾਂ ਬਰਗਾੜੀ ਤੇ ਬਹਿਬਲ ਕਲਾਂ 'ਚ ਤੁਸੀਂ ਬਾਦਲਾਂ ਦੇ ਖਿਲਾਫ ਪਰਚਾ ਦਰਜ ਕੀਤਾ, ਉਹ ਕਿਹੜੇ ਮੌਕੇ ਤੇ ਸੀ ਕਿ ਆਰਡਰਸ ਉਹਨਾਂ ਦੇ ਹੋਏ ਸੀ। ਸਾਡਾ ਵੀ ਇਹ ਗੱਲ ਕਹਿਣੀ ਕਿ orders Home Minister of Haryana ਦੇ ਹੋਏ ਨੇ, ਇਹਦੇ ਵਿੱਚ ਅਨਿਲ ਵਿਜ ਹੋਮ ਮਿਨਿਸਟਰ ਨੂੰ FIR 'ਚ ਪਾਓ। ਬਲੈਂਕ FIR ਦੇਤੀ। 7 ਦਿਨ ਲਗਾਤਾਰ ਵੇਟ ਕਰਦੇ ਰਹੇ। ਉਹ ਵੀ ਮੇਰੀ ਪਿੱਲ ਪਈ ਸੀ, ਪੁਰਾਣੇ ਐਡਵੋਕੇਟ ਜਨਰਲ ਦਿਓਲ ਸਾਹਿਬ ਮੇਰੇ ਵਕੀਲ ਸਨ। ਕੱਲ ਚੀਫ ਜਸਟਿਸ ਦੀ ਕੋਰਟ ਦੇ ਵਿੱਚ ਲੱਗੀ ਸੀ। ਇਹਨਾਂ ਨੂੰ ਇੱਕ ਦਿਨ ਪਹਿਲੇ ਜੋ ਨੋਟਿਸ ਮਿਲਿਆ, ਇਹਨਾਂ ਨੂੰ ਪਤਾ ਸੀ ਕਿ ਇਹ ਆਨਰੇਬਲ ਹਾਈ ਕੋਰਟ ਨੇ ਹੁਣ FIR ਦਰਜ ਕਰਨ ਵਾਸਤੇ ਕਹਿਣਾ। ਪਰਸੋਂ ਰਾਤ 10:40 ਤੇ FIR ਦਰਜ ਕਰਦੇ ਨੇ, ਫਿਰ ਇਹ ਰਾਤ 11 ਵਜੇ ਪੋਸਟਮਾਰਟਮ ਕਰਦੇ। ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਵਿਖਾਵਾਂਗਾ ਜਦੋਂ ਇੱਥੋਂ ਸੈਸ਼ਨ ਖਤਮ ਹੋ ਜਾਏ, ਗਵਰਨਮੈਂਟ ਆਫ ਇੰਡੀਆ ਦੀ ਤੇ ਗਵਰਨਮੈਂਟ ਆਫ ਪੰਜਾਬ ਦੀ ਹੈਲਥ ਦੀ ਇਹ ਐਡਵਾਈਜ਼ਰੀ ਹੈ ਕਿ ਸਨਸੈਟ ਤੋਂ ਬਾਅਦ ਜਦੋਂ ਦਿਨ ਛੁਪ ਜਾਂਦਾ, ਕੋਈ ਪੋਸਟਮਾਰਟਮ ਨਹੀਂ ਹੋਏ। ਵਿਸ਼ੇਸ਼ ਤੌਰ ਜਿਹਦੇ ਵਿੱਚ ਜਿਸ ਤਰ੍ਹਾਂ ਫਾਇਰ ਵੱਜੇ ਨੇ, ਗੋਲੀ ਵੱਜੀ ਹੈ, ਉਹ ਕਹਿੰਦੇ ਜਿਹੜੀ ਨੈਚੁਰਲ ਲਾਈਟ ਦੇ ਵਿੱਚ ਜ਼ਖਮ ਨੂੰ ਤੁਸੀਂ ਵੇਖ ਸਕਦੇ ਹੋ। ਇਹ ਇੱਕ ਬਕਾਇਦਾ ਤੌਰ ਐਡਵਾਈਜ਼ਰੀ ਜਿਹਦੇ ਅਗੇਂਸਟ ਗਏ। ਪੰਜਾਬ ਗਵਰਨਮੈਂਟ ਦੀ ਵੀ ਐਡਵਾਈਜ਼ਰੀ ਮੇਰੇ ਕੋਲ ਪਈ, ਗਵਰਨਮੈਂਟ ਆਫ ਇੰਡੀਆ the advisory. ਇਹਨਾਂ ਨੂੰ ਜੇ 7 ਦਿਨ ਉਡੀਕ ਕਰਦੇ ਰਹੇ, ਫਿਰ ਜੋ ਇਹਨਾਂ ਨੇ ਕੰਮ ਕੀਤਾ ਵੇਖੋ, ਇਹਨਾਂ ਪੁਲਿਸ ਸਟੇਸ਼ਨ ਜੀਂਦ ਦੇ ਵਿੱਚ ਉੱਥੇ ਇੱਕ ਇਹਨਾਂ ਦਾ ਮੈਨੂੰ ਥਾਣਾ ਭੁੱਲ ਗਿਆ, ਜਿਹਦੇ ਵਿੱਚ ਕੇਸ ਦਰਜ ਕਰ, ਉਹਦਾ ਮਤਲਬ ਇਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਇਹ ਵਾਕਿਆ ਜਿਹੜਾ ਹੋਇਆ ਹਰਿਆਣੇ 'ਚ ਹੋਇਆ। ਤੇ ਇਹਨੇ ਕੀ ਡਿਫੈਂਡ ਕਰਨਾ? ਇਕਨੋਮੀ ਜ਼ੀਰੋ ਹੋ ਚੁੱਕੀ ਹੈ। ਜਿੰਨੇ ਤੁਸੀਂ ਵੇਖੋ, ਜਿੰਨੇ ਵਪਾਰੀਆਂ ਨੇ ਜਾਂ ਇੰਡਸਟਰੀਲਿਸਟਾਂ ਨੇ ਬੈਂਕਾਂ ਕੋਲੋਂ ਕਰਜ਼ਾ ਲੈ ਕੇ ਆਪਣੀ ਇੰਡਸਟਰੀ ਚਲਾ ਰਹੇ, ਬੈਂਕ ਤੇ ਉਹਦੇ ਕੋਲ ਇੰਟਰਸਟ ਲੈ ਹੀ ਰਹੇ ਨੇ। ਗਵਰਨਮੈਂਟ ਆਫ ਪੰਜਾਬ ਨੇ ਇੱਕ ਨਵਾਂ ਬੈਕਡੋਰ ਉਹਨਾਂ ਸਾਰਿਆਂ ਨੂੰ ਟੈਕਸ ਕਰ ਦਿੱਤਾ।
ਜ਼ੀਰੋ FIR ਤੋਂ ਕਿੰਨੇ ਪਰਸੈਂਟ ਆ ਸਕਦੀ ਪਰਿਵਾਰ?
ਪਰ ਆਸ ਦਾ ਤੇ ਚਾਂਸ ਹੀ ਕੋਈ ਨਹੀਂ। ਤੁਸੀਂ ਮੈਨੂੰ ਇਹ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਕੇਸ ਹੋਇਆ ਸੀ। ਉਸ ਟਾਈਮ ਵੀ ਉਹਦੇ ਪੇਰੈਂਟਸ ਨਹੀਂ ਸੀ ਚਾਹੁੰਦੇ ਕਿ ਮੌਕੇ ਤੇ ਸੰਸਕਾਰ ਹੋਏ। ਇਹੀ ਇੰਟੈਲੀਜੈਂਸ ਦੇ ਅਫਸਰ ਜਿਹੜੇ ਹੁਣ ਇਸ ਪਰਿਵਾਰ ਨੂੰ, ਕਿਉਂਕਿ ਗਰੀਬ ਪਰਿਵਾਰ ਨੇ ਵਿਚਾਰੇ, ਮਿਸਗਾਈਡ ਹੋ ਜਾਂਦੇ, ਜੋ ਏਡੀਜੀਪੀ ਲੈਵਲ ਦਾ, ਆਈਜੀ ਲੈਵਲ ਦੇ ਬੰਦੇ ਜਾਂਦੇ ਨੇ, ਇਹਨਾਂ ਨੂੰ ਸੁਹਾਵੀਆਂ ਕਹਾਣੀਆਂ ਸੈੱਲ ਕਰਦੇ ਨੇ। ਨੌਕਰੀ ਦਾ ਵੀ ਕਹਿਤਾ ਕਰੋੜ ਰੁਪਏ, ਤੇ ਗੱਲ ਇੱਥੇ ਕਰੋੜ ਰੁਪਏ ਤੇ ਇੱਕ ਨੌਕਰੀ ਦੀ ਨਹੀਂ, 300 ਬੰਦਾ ਹੋਰ ਫੱਟੜ ਪਿਆ। ਪੰਜਾਬ ਦੇ ਇੰਟਰਸਟ ਨੂੰ ਤੁਸੀਂ, ਕਿਸਾਨਾਂ ਦੇ ਇੰਟਰਸਟ ਨੂੰ ਪ੍ਰੋਟੈਕਟ ਨਹੀਂ ਕਰ ਸਕੇ। ਸਾਰਿਆਂ ਨਾਲੋਂ ਪਹਿਲੇ ਤਾਂ ਕਿਸਾਨ ਜਥੇਬੰਦੀਆਂ 'ਚ ਜੇ ਪਾੜ ਪਾਇਆ, ਉਹ ਭਗਵੰਤ ਮਾਨ ਨੇ ਤੇ ਇਹਦੀ ਇੰਟੈਲੀਜੈਂਸ ਪੁਲਿਸ ਦੀਆਂ ਏਜੰਸੀਆਂ ਨੇ ਪਾਇਆ। ਪਹਿਲੇ ਤੇ ਉਹਨਾਂ ਨੂੰ ਕਮਜ਼ੋਰ ਕੀਤਾ। ਉਹਨਾਂ ਨੂੰ ਇਹ ਸੀ ਕਿ ਜੇ ਸਾਰੇ ਜਾਣੇ ਇਕੱਠੇ ਹੋਣਗੇ, ਦਿੱਲੀ ਜਾਣਗੇ, ਤੇ ਜਿਹੜੇ ਵਾਅਦੇ ਮੋਦੀ ਸਾਹਿਬ ਨੇ 3 ਸਾਲ ਪਹਿਲੇ ਕੀਤੇ ਜੋ ਵਾਪਸ ਲਏ ਨੇ, ਉਹ ਮੰਨਣੇ ਪੈਣਗੇ। ਗਵਰਨਮੈਂਟ ਆਫ ਇੰਡੀਆ ਨੂੰ ਵੀ ਪਤਾ ਸੀ ਕਿ ਜਥੇਬੰਦੀਆਂ ਇਲੈਕਸ਼ਨਾਂ ਦੇ ਨੇੜੇ ਜਾ ਕੇ ਸੰਘਰਸ਼ ਕਰਨਗੀਆਂ, ਉਹਨਾਂ ਨੂੰ ਕਮਜ਼ੋਰ ਕਰ ਦਿੱਤਾ। ਪੰਜਾਬ ਦੀ ਟੈਰੀਟਰੀ ਡਿਫੈਂਡ ਨਹੀਂ ਕੀਤੀ। ਪੰਜਾਬ ਪੁਲਿਸ ਕਿਲੋਮੀਟਰ ਪਿੱਛੇ ਫਿਰਦੀ ਹੈ। ਹਰਿਆਣੇ ਦੀ ਪੁਲਿਸ ਬਕਾਇਦਾ ਤੌਰ ਪੀਸਫੁਲ ਪ੍ਰੋਟੈਸਟਰਸ ਦੇ ਉੱਤੇ ਗੋਲੀਆਂ ਚਲਾ ਰਹੀ ਹੈ। It has never been such. ਤੁਸੀਂ ਵੇਖੋ, ਜਿਹੜਾ ਸ਼ੁਭ ਕਰਨ ਸਿੰਘ ਦੇ ਗੋਲੀ ਵੱਜੀ ਹੈ, ਇਹ ਬਿਲਕੁਲ ਪਿਛਲੇ ਪਾਸੇ ਵੱਜੀ। ਉਹਦਾ ਮਤਲਬ ਉਹਦਾ ਮੂੰਹ ਜਾਂ ਭੱਜ ਰਿਹਾ ਸੀ ਜਾਂ ਕਿਤੋਂ ਜਾ ਰਿਹਾ, ਤੇ ਭੱਜਣ ਵਾਲੇ ਨੂੰ ਤੇ ਵੈਸੇ ਵੀ ਗੋਲੀ ਨਹੀਂ ਮਾਰੀ ਜਾ ਸਕਦੀ। ਐਂਡ ਬਕਾਇਦਾ ਤੌਰ ਕਾਨੂੰਨ ਹੈ, ਜੇ ਫਾਇਰ ਵੀ ਕਰਨਾ ਹੈ ਡੀਸੀ ਦੇ ਆਰਡਰਸ ਤੋਂ ਬਾਅਦ, ਉਹ ਵੀ ਲੱਤਾਂ ਤੋਂ ਤੇ ਗੋਡਿਆਂ ਤੋਂ ਥੱਲੇ ਹੋਣਾ ਚਾਹੀਦਾ। ਤੁਸੀਂ ਅਗਰ ਸਿੱਧੇ ਤੌਰ ਸਿਰ ਦੇ ਵਿੱਚ ਗੋਲੀਆਂ ਮਾਰ ਰਹੇ ਹੋ, ਫਿਰ ਜ਼ੀਰੋ FIR ਕੱਟ ਰਹੇ ਹੋ, ਫਿਰ ਵਾਕਿਆ ਹਰਿਆਣੇ ਦਾ ਵਿਖਾ ਰਹੇ ਹੋ, ਤਾਂ ਹੋਰ ਕਸਰ ਕੀ ਰਹਿ ਗਈ ਇਹਦੇ?
ਅੱਜ ਵਿਧਾਨ ਸਭਾ ਦੇ ਅੰਦਰ ਮਸਲੇ ਚੱਕੋਗੇ ਤੁਸੀਂ? ਕਿਉਂਕਿ ਅੱਜ ਬੜਾ ਛੋਟਾ ਦਿਨ ਹੋਣਾ।
ਦੇਖੋ, ਅੱਜ ਤੇ ਅੱਜ ਗਵਰਨਰਸ ਐਡਰੈਸ ਹੈ, ਥੋੜਾ ਮੋਟਾ ਖੜਾਕ ਤੇ ਜ਼ਰੂਰ ਹੋਏਗਾ, ਵੱਡਾ ਖੜਾਕ 4 ਤਰੀਕ ਨੂੰ ਕਰਾਂਗੇ, ਉਧਰ ਜਵਾਬਦੇਹ ਬਣਾਵਾਂਗੇ। ਦੇਖੋ, ਤੁਸੀਂ ਕੱਲਾ ਇੱਕ ਸਿਟਿੰਗ ਦਿੱਤੀ ਹੈ ਨਾ, ਇੱਕ ਸਿਟਿੰਗ ਦਾ ਮਤਲਬ ਹੈ ਮੇਨ ਆਪੋਜੀਸ਼ਨ ਪਾਰਟੀ ਨੂੰ 22 ਤੋਂ 25 ਮਿੰਟ ਮਿਲਣੇ, ਨਹੀਂ ਤੇ ਘੱਟ ਤੋਂ ਘੱਟ 2 ਦਿਨ ਦਾ ਗਵਰਨਰਸ ਐਡਰੈਸ ਤੇ 2 ਤੋਂ 3 ਦਿਨ ਦੀ ਬਹਿਸ ਚੱਲ। ਬਜਟ ਤੇ ਵੀ ਇੱਕੋ ਸਿਟਿੰਗ ਹੈ, ਕਿਉਂਕਿ 70,000 ਕਰੋੜ ਦਾ ਕਰਜ਼ਾ ਚੁੱਕ ਲਿਆ, ਕਰਜ਼ਾਈ ਪੰਜਾਬ ਕਰ ਦਿੱਤਾ। ਤੁਸੀਂ ਹੈਰਾਨ ਹੋ ਗਏ, 11,500 ਕਰੋੜ ਦੀਆਂ ਸੈਂਟਰ ਸਕੀਮਸ ਪਿਛਲੇ ਸਾਲ ਦੀਆਂ ਲੈਪਸ ਹੋ ਗਈਆਂ, ਕਿਉਂਕਿ ਜਿਹੜੇ ਪੈਸੇ ਸੂਬੇ ਨੇ ਪਾਣੇ ਹੁੰਦੇ ਆਪਣਾ ਸ਼ੇਅਰ, ਉਹ ਇਹਨਾਂ ਕੋਲ ਪੈਸੇ ਹੈ ਨਹੀਂ। ਇਹਨਾਂ ਕੋਲ ਆਪਣੀਆਂ ਫੋਟੋਆਂ ਜੋਗੇ, ਤੁਹਾਡੇ ਟੀਵੀਆਂ ਨੂੰ ਦੇਣ ਵਾਸਤੇ, ਅਖਬਾਰਾਂ ਨੂੰ ਦੇਣ ਵਾਸਤੇ ਪੈਸੇ ਹੈ ਨੇ। ਪੰਜਾਬ ਦੀਆਂ ਸੈਂਟਰ ਸਕੀਮਸ ਦਾ ਲਾਭ ਲੈਣ ਵਾਸਤੇ they have no money.
Bajwa ਸਾਹਿਬ, ਅੱਜ ਸ਼ਰਧਾਂਜਲੀ ਦੇਣੀ ਚਾਹੀਦੀ ਜਿਹੜੇ ਕਿਸਾਨ ਸ਼ਹੀਦ ਹੋਏ, ਕਿਉਂਕਿ ਪਿਛਲੀ ਵਾਰ ਵੀ ਸ਼ਹੀਦ ਜਿਹੜੇ ਕਿਸਾਨ ਹੋਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਸੀ, ਸ਼ੁਭਕਰਨ ਸਮੇਤ ਜਿਹੜੇ ਬਾਕੀ ਕਿਸਾਨ।
ਜ਼ਰੂਰ ਨਾ ਇਹ ਐਡ ਕਰਨਗੇ ਤੇ ਮੈਂ ਕਰਾਉਂਗਾ ਜੀ।
ਬਾਜਵਾ ਸਾਹਿਬ, ਕੱਲ ਮੁੱਖ ਮੰਤਰੀ ਸਾਹਿਬ ਨੇ ਸੁੱਖ ਵਿਲਾਸ ਤੇ ਕਾਗਜ਼ ਦਿਖਾਏ ਨੇ ਤੇ ਉਦੋਂ ਕਿਹਾ ਕਿ 108 ਕਰੋੜ ਦੇ ਜਿਹੜੇ ਉਹ ਟੈਕਸ ਉਹ ਮਾਫ ਕਰਾ ਲਏ ਤੇ ਕਿਹਾ ਕਿ ਉੱਥੇ ਇੱਟਾਂ ਜਿਹੜੀਆਂ ਉਹ ਲੋਕਾਂ ਦੇ ਖੂਨ ਦੇ ਨਾਲ ਲੱਗੀਆਂ ਨੇ।
ਦੇਖੋ, ਮੈਂ ਭਗਵੰਤ ਮਾਨ ਜੀ ਨੂੰ ਕਹਿੰਦਾ, ਡਰਾਮਾ ਬੰਦ ਕਰੋ। ਤੁਹਾਡੇ ਇਸ ਡਰਾਮੇ ਦੀ ਚੁਟਕੀਆਂ ਮਾਰ-ਮਾਰ ਐਮਐਸਪੀ ਤੁਸੀਂ ਵੰਡਦੇ ਰਹੇ ਹੋ।
ਤੁਸੀਂ ਹੁਣ ਸੁੱਖ ਵਿਲਾਸ ਦੀ ਗੱਲ ਕਰ, ਸੁੱਖ ਕਰਨ ਸਿੰਘ ਨੂੰ ਤਾਂ ਤੁਸੀਂ ਡਿਫੈਂਡ ਨਹੀਂ ਕਰ ਸਕਦੇ, ਸੁੱਖ ਵਿਲਾਸ ਨੂੰ ਤੁਸੀਂ ਕੀ ਕਰਨਾ? ਜਾਣ ਹੀ ਹੈ ਨਹੀਂ ਤੁਹਾਡੇ 'ਚ। ਆਪ ਕਰਕੇ ਵਿਖਾ। ਕਰਨਾ ਨਿਰਾ ਡਰਾਮਾ ਹੀ ਹੈ। ਇੱਕ ਮਿਨਿਸਟਰ ਇਹਨਾਂ ਦਾ ਇੱਥੇ ਕਹਿੰਦਾ ਸੀ ਕਿ ਮੈਂ ਇੱਥੇ ਪਤਾ ਨਹੀਂ ਸਕੂਲ ਖੋਲ ਦੇਣਾ ਜੀ। ਸਕੂਲ ਤੇ ਕੀ ਖੋਲਣਾ ਸੀ ਇਹਨਾਂ ਨੇ? ਉਹ ਕਰਕੇ ਤੇ ਵਿਖਾਓ। ਨਿਰੇ ਐਵੇਂ ਉਹ ਉਹਨਾਂ ਨੂੰ ਉਹੀ ਦੇਈ ਜਾਂਦੇ ਹੋ, ਨੋਟਿਸਸ ਹੀ ਦੇਈ ਜਾਂਦੇ ਹੋ ਜੀ। 108 ਕਰੋੜ ਦਾ ਤੁਸੀਂ ਨੋਟਿਸ ਦਓਗੇ, ਹਾਈ ਕੋਰਟ ਚੋਂ ਸਟੇ ਲੈ ਆਣਗੇ, ਗੱਲ ਉੱਥੇ ਦੀ ਉੱਥੇ ਹੀ। ਤੋ ਗੱਲ ਇਹ ਹੈ, ਕੁਝ ਵੀ ਨਹੀਂ, ਡਰਾਮਾ, ਝੂਠ, ਫਰਾਡ, ਨਿਰਾ ਇਹਨਾਂ ਕੋਲ ਇਹੀ ਰਹਿ ਗਿਆ। ਐਂਡ ਜਿਹੜੀ ਮੇਰੀ ਪਹਿਲੇ ਵੀ ਮੈਂ ਤੁਹਾਨੂੰ ਕਹਿੰਦਾ ਰਿਹਾ, ਅੱਜ ਫੇਰ ਕਹਿ ਰਿਹਾ ਆਊਟਸਾਈਡ ਦੀ ਵਿਧਾਨ ਸਭਾ ਕਿ ਇਹ ਜਿਹੜਾ ਬਕਾਇਦਾ ਤੌਰ ਗੋਡੇ ਟੇਕ ਚੁੱਕਾ ਸੈਂਟਰ ਤੇ, ਇਹ ਰਿਪਰੈਜ਼ੈਂਟੇਟਿਵ ਬੀਜੇਪੀ ਦੀ ਸਰਕਾਰ, ਇਹ ਪੰਜਾਬ ਦਾ ਰਿਪਰੈਜ਼ੈਂਟੇਟਿਵ ਨਹੀਂ, ਨਾ ਹੀ ਆਪ ਦੀ ਜਿਹੜੀ ਸੈਂਟਰਲ ਲੀਡਰਸ਼ਿਪ, ਨਾ ਉਹਦੇ ਕਹਿਣੇ 'ਚ। ਇਹ ਬੜਾ ਕੁਝ ਇਹਨਾਂ ਵਿੱਚ ਚੱਲ ਰਿਹਾ। He is no more representing them, he is representing the central government. So interest of Punjab will never be safe in his hands.